ਨਵੀਂ ਨਵੀਂ ਜਦ ਕਿਸੇ ਦੀ ਧਾਰਮਿਕ ਦੁਨੀਆ ਸ਼ੁਰੂ ਹੁੰਦੀ ਹੈ, ਉਹ ਚੱਲਦਾ ਵੀ ਹੈ, ਡਿੱਗਦਾ ਵੀ ਹੈ, ਮਿੱਠਾ ਵੀ ਬੋਲਦਾ ਹੈ, ਕੌੜਾ ਵੀ ਬੋਲਦਾ ਹੈ। ਜਦ ਕੌੜਾ ਬੋਲਦਾ ਹੈ ਤੇ ਡਿੱਗਦਾ ਹੈ। ਜਦ ਕਿਸੇ ਦੇ ਵਿੱਚ ਗੁਣਾਂ ਦੀ ਸਾਂਝ ਬਣਦਾ ਹੈ ਤਾਂ ਚੱਲਦਾ ਹੈ, ਪਰ ਜਦ ਕਿਸੇ ਦੇ ਔਗਣ ਵੇਖਦਾ ਹੈ ਤਾਂ ਗਿਰਦਾ ਹੈ। ਜਦ ਸੱਚ ਬੋਲਦਾ ਹੈ ਤੇ ਚੱਲਦਾ ਹੈ, ਪਰ ਜਦ ਝੂਠ ਬੋਲਦਾ ਹੈ ਤਾਂ ਗਿਰਦਾ ਹੈ। ਜਦ ਦਇਆ ਕਰਕੇ ਸੇਵਾ ਕਰਦਾ ਹੈ ਤਾਂ ਚੱਲ ਪੈਂਦਾ ਹੈ, ਪਰ ਜਦ ਕਠੋਰਤਾ ਨਾਲ ਝਗੜ ਪੈਂਦਾ ਹੈ ਤਾਂ ਗਿਰ ਜਾਂਦਾ ਹੈ। ਇਹ ਚੱਲਣਾ ਗਿਰਨਾ, ਚੱਲਣਾ ਗਿਰਨਾ ਇਸ ਗੱਲ ਦਾ ਸਬੂਤ ਹੈ ਕਿ ਅਜੇ ਇਹ ਹੁਣੇ ਹੀ ਹੁਣ ਇਸਨੇ ਚੱਲਣਾ ਸਿੱਖਿਆ, ਲੰਬਾ ਨਹੀਂ ਚੱਲ ਸਕਦਾ। ਚੱਲਦਾ ਹੈ, ਗਿਰਦਾ ਹੈ, ਚੱਲਦਾ ਹੈ, ਗਿਰਦਾ ਹੈ। ਬਚਪਨਾ ਹੈ, ਇਹ ਧਰਮ ਦਾ ਬਚਪਨਾ ਹੈ। ਤੋ ਜਿਵੇਂ ਅਸੀਂ ਸਰੀਰਕ ਤਲ ਤੇ ਕਈ ਬੱਚੇ ਦੇਖਦੇ ਹਾਂ, ਧਾਰਮਿਕ ਤਲ ਤੇ ਵੀ ਕਈ ਬੱਚੇ ਦੇਖ ਸਕਦੇ ਹਾਂ। ਧਾਰਮਿਕ ਜੀਵਨ ਹੈ ਇਸ ਦੇ ਕੋਲ, ਪਰ ਬਚਪਨਾ ਹੈ, ਬਿਲਕੁਲ ਛੋਟਾਪਣ ਹੈ, ਲੰਬੀ ਚਾਲ ਨਹੀਂ ਹੈ, ਗਹਿਰਾਈ ਨਹੀਂ ਹੈ, ਲੰਬੀ ਸੋਚਣੀ ਨਹੀਂ ਹੈ, ਦੂਰ ਦ੍ਰਿਸ਼ਟੀ ਨਹੀਂ ਹੈ। ਪਰ ਅਗਰ ਇਸ ਤਰ੍ਹਾਂ ਬੱਚਾ ਚੱਲਦਾ ਜਾਏ ਤਾਂ ਇੱਕ ਦਿਨ ਲੰਬੀਆਂ ਵਾਟਾਂ ਵੀ ਤੈਅ ਕਰ ਲੈਂਦਾ, ਫਿਰ ਇੱਕ ਦਿਨ ਠੀਕ ਉਸ ਨੂੰ ਚੱਲਣ ਦੀ ਜਾਚ ਆ ਜਾਂਦੀ ਹੈ। ਅੱਜ ਇਸਨੇ ਵਾਹਿਗੁਰੂ ਵਾਹਿਗੁਰੂ ਕਰਨਾ ਸਿੱਖਿਆ, ਅੱਜ ਇਸਨੇ ਬਾਣੀ ਪੜ੍ਹਨਾ ਸਿੱਖਿਆ, ਗੁਰਦੁਆਰੇ ਆਣਾ ਸਿੱਖਿਆ, ਹੋ ਸਕਦਾ ਹੈ ਕੱਲ ਇਸ ਦੀ ਸੁਰਤ ਵੀ ਚੱਲਣਾ ਸਿੱਖ ਜਾਏ, ਅਗਾਂਹ ਚੱਲ ਪਵੇ। ਔਰ ਜਦ ਕਿਸੇ ਦਾ ਧਿਆਨ, ਜਦ ਕਿਸੇ ਦੀ ਸੁਰਤ, ਜਦ ਕਿਸੇ ਦੀ ਜੀਵਨ ਚੇਤਨਾ ਧਰਮ ਖੰਡ ਤੋਂ ਅੱਗੇ ਲੰਘ ਕੇ ਪਹੁੰਚਦੀ ਹੈ ਗਿਆਨ ਖੰਡ ਦੇ ਤੇ ਉਸ ਦੀ ਪਹਿਚਾਣ ਕਰਾਈ ਹੈ ਧੰਨ GuruNanakDevJi ਮਹਾਰਾਜ ਨੇ। ਧਰਮ ਖੰਡ ਕਾ ਇਹੋ ਧਰਮ, ਵੀ ਧਰਮ ਖੰਡ ਦੀ ਤੇ ਇਹੀ ਵਿਚਾਰ ਹੈ ਕਿ ਜੈਸੇ ਰਾਤਾਂ ਨੇ, ਰੁੱਤਾਂ ਨੇ, ਥਿਤ ਹੈ, ਵਾਰ ਹੈ, ਸਭ ਕੁਝ ਮਰਿਆਦਾ ਦੀ ਜ਼ਮੀਨ ਤੇ ਚੱਲ ਰਿਹਾ ਹੈ ਔਰ ਜ਼ਮੀਨ ਵੀ ਮਰਿਆਦਾ ਦੇ ਗਰਦਿਸ਼ ਕਰ ਰਹੀ ਹੈ। ਧਰਮਸ਼ਾਲ ਹੈ, ਮਰਿਆਦਾ ਦੇ ਚ। ਧਰਮ ਤੋਂ ਮੁਰਾਦ ਧਾਰਨ ਕਰਨਾ ਕਿਸ ਨੂੰ? ਮਰਿਆਦਾ, ਨਿਯਮ। ਤੋ ਜਦ ਕੋਈ ਮਨੁੱਖ ਆਪਣਾ ਬੋਲਣਾ, ਉੱਠਣਾ, ਬੈਠਣਾ, ਸੋਚਣਾ, ਸਮਝਣਾ, ਦੇਖਣਾ ਨਿਯਮ ਦੇ ਚ ਕਰ ਲੈਂਦਾ, ਮਰਿਆਦਾ ਦੇ ਚ ਕਰ ਲੈਂਦਾ, ਮੇਰੇ ਬੋਲ ਤੋਂ ਕਿਸੇ ਨੂੰ ਚੋਟ ਨਾ ਲੱਗੇ। ਅਗਰ ਇਸ ਦੇ ਬੋਲ ਤੋਂ ਕਿਸੇ ਨੂੰ ਚੋਟ ਲੱਗ ਰਹੀ ਹੈ, ਇਹਦਾ ਬੋਲਣਾ ਮਰਿਆਦਾ ਦੇ ਚ ਨਹੀਂ, ਇਹਦੀ ਜ਼ਬਾਨ ਇਸ ਦੇ ਕਾਬੂ। ਮੇਰੇ ਚੱਲਣ ਤੋਂ ਕਿਸੇ ਨੂੰ ਚੋਟ ਵੀ ਨਾ ਲੱਗੇ ਤੇ ਮੇਰੇ ਚੱਲਣ ਦੇ ਨਾਲ ਮੈਂ ਕਿਧਰੇ ਗਲਤ ਥਾਂ ਤੇ ਵੀ ਨਾ ਪਹੁੰਚਾਂ, ਆਪਣੇ ਕਦਮਾਂ ਨੂੰ ਸੰਭਾਲ ਕੇ ਚੱਲੇ। ਔਰ ਇਸੇ ਤਰੀਕੇ ਦੇ ਨਾਲ ਆਪਣੀ ਸੋਚ ਨੂੰ, ਆਪਣੀ ਬਾਕੀ ਕਿਰਿਆ ਨੂੰ, ਖਾਣ ਨੂੰ, ਪੀਣ ਨੂੰ, ਪਹਿਨਣ ਨੂੰ, ਅਗਰ ਜਿਸ ਨੇ ਸਭ ਕੁਝ ਮਰਿਆਦਾ ਵਿੱਚ ਕਰ ਲਿਆ ਹੈ, ਬਸ ਧਰਮਖੰਡ ਦੀ ਇੰਨੀ ਗੱਲ। ਮਰਿਆਦਾ ਤੇ ਹੈ, ਪਰ ਇਸ ਕੋਲ ਅਜੇ ਰਸ ਨਹੀਂ ਹੈ। ਚੱਲ ਤੇ ਪਿਆ ਹੈ, ਪਹੁੰਚਿਆ ਨਹੀਂ ਹੈ, ਬਸ ਚੱਲ ਪਿਆ। ਚਲਦਿਆਂ ਚਲਦਿਆਂ ਦੂਜਾ ਪੜਾਅ ਆ ਜਾਂਦਾ ਹੈ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਗਿਆਨ ਖੰਡ ਦੀ ਕੀ ਕਰਮ ਵਿਆਖਿਆ, ਕੀ ਵਿਸ਼ੇਸ਼ਤਾ ਹੈ, ਉੱਥੋਂ ਦੀ ਕੀ ਹਾਲਤ ਹੈ? ਤੋ ਸਤਿਗੁਰੂ ਦੱਸਦੇ ਨੇ, ਗਿਆਨ ਖੰਡ ਵਿੱਚ ਪਤਾ ਚੱਲ ਜਾਂਦਾ ਹੈ ਪਰਮਾਤਮਾ ਵਿਅਕਤੀ ਨਹੀਂ ਹੈ, ਉਹ ਕੋਈ ਮਨੁੱਖ ਨਹੀਂ ਹੈ, ਫਿਰ ਕੀ ਹੈ? ਸ਼ਕਤੀ ਹੈ। ਔਰ ਉਸ ਸ਼ਕਤੀ ਤੋਂ ਕਿਤਨਾ ਕੁ ਵੱਡਾ ਪਸਾਰਾ ਹੈ। ਕੇਤੇ ਪੌਣ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਏ।